ਦੋਸਤੋ, ਤੁਸੀਂ ਦੇਖ ਰਹੇ ਹੋ Living India News, ਮੈਂ ਹਾਂ ਮੁਖਤਾਰ ਸਿੰਘ ਬਾਜਵਾ। ਗੱਲ ਕਰਾਂਗੇ ਮੰਡੀ ਦੀ ਸਮੱਸਿਆ ਵਿੱਚ ਅੱਜ ਵੱਡੇ ਪੱਧਰ ਤੇ ਆੜ੍ਹਤੀਆਂ ਦੇ ਜਿੱਥੇ ਮੰਗ ਕੀਤੀ ਜਾ ਰਹੀ ਸੀ ਕਿ ਇਹ ਜਿਹੜੀ ਹੈ ਕਣਕ ਦੀਆਂ ਬੋਰੀਆਂ ਜਿਹੜੀਆਂ ਮੰਡੀਆਂ ਵਿੱਚ ਲਿਫਟਿੰਗ ਕਰਾਈਆਂ ਜਾਣ, ਪਰ ਉਸ ਸਮੱਸਿਆ ਨੂੰ ਲੈ ਕੇ ਮਜ਼ਦੂਰਾਂ ਵੱਲੋਂ ਇੱਕ ਵੱਡੇ ਪੱਧਰ ਤੇ ਟਾਂਡੇ ਤੋਂ ਨਡਾਲੇ ਨੂੰ ਜਾਣ ਵਾਲੇ ਰੋਡ ਤੇ ਧਰਨਾ ਲਗਾ ਦਿੱਤਾ ਗਿਆ ਵਾ। ਉਸ ਧਰਨੇ ਲੈ ਕੇ ਗੱਲਬਾਤ ਕਰਾਂਗੇ, ਕੀ ਸਮੱਸਿਆ ਅੱਜ ਸੜਕ ਪਰ ਧਰਨਾ ਲਗਾਇਆ ਗਿਆ?
समस्या ये है सर, हम लोग को ना एक महीना हो गया, ठीक है, काम हमने किया, जितना बोरी हमने भरा माल हमारा उठना चाहिए ना। अगर ना उठे तो हमको पैसा मिलना चाहिए कि नहीं? ना पैसा मिलता है, रोटी खुद का खाओ, क्या मतलब है? इधर बैठ के मंडी में क्या काम ही नहीं है जिम्मेदार का, कणक नहीं है, हम तोलेंगे क्या? हमारा जब तोलेंगे नहीं तो हमारा कोई रोजी बनता नहीं। चक्कर ये है।
कितनी बोरी है इस मंडी में अभी डली हुई?
बोरी है, 1.25 लाख बोरी है, 1,25,000।
क्या कहना चाहते हो?
कहना ये चाहते हैं हमारा माल चुके, आरती फिर तो बेला करेंगे हमको, फिर तो पैसा देंगे हमको।
ਸੋ ਮਜ਼ਦੂਰਾਂ ਦੀ ਮੰਗ ਜਿਹੜੀ ਹੈ ਜਾਇਜ਼ ਦੱਸੀ ਜਾ ਰਹੀ ਹੈ, ਪਰ ਦੂਸਰੇ ਪਾਸੇ ਲੋਕਾਂ ਦੀ ਜਿਹੜੀ ਖੱਜਲ ਖੁਆਰੀ ਜਿਹੜੀ ਆ ਉਹ ਵੀ ਹੋਈ ਆ। ਉਸ ਖੱਜਲ ਖੁਆਰੀ ਦੇ ਚੱਲਦਿਆਂ ਪਿੱਛੇ ਤੱਕ ਜਿਹੜਾ ਵਾ ਜਾਮ ਲਗਾ ਦਿੱਤਾ ਗਿਆ ਵਾ। ਮਜ਼ਦੂਰਾਂ ਵੱਲੋਂ ਉਹਨਾਂ ਦੀ ਮੰਗ ਹੈ ਕਿ ਆੜ੍ਹਤੀ ਜਿੱਥੇ ਪ੍ਰਸ਼ਾਸਨ ਨਾਲ ਗੱਲਬਾਤ ਵੀ ਕੀਤੀ ਗਈ ਹੈ, ਪਰ ਅਜੇ ਤੱਕ ਕੋਈ ਰਾਬਤਾ ਜਿਹੜਾ ਕਾਇਮ ਗੱਲਬਾਤ ਸਿੱਟਾ ਨਹੀਂ ਨਿਕਲਦਾ ਨਜ਼ਰ ਆ ਰਿਹਾ। ਕੀ ਕਹਿਣਾ ਚਾਹੋਗੇ, ਧਰਨਾ ਲਗਾਇਆ ਸੜਕ ਪਰ?
हमारा माल चूक
हमारा माल जो है चौक के जल्दी लिफ्टिंग से लिफ्टिंग हो जाए 10 तारीख का अंदर में तो सही रहेगा, नहीं तो हम लोग कहाँ से खा।
कितनी मंडी में कितनी बोरी डली हुई है और प्रशासन से बात की जाए धरने की लगाने के लिए?
वैसे हम लोग
1 लाख बोरी पड़ी हुई है, अभी तक गए गड्डी नहीं मिला हम लोग को।
प्रशासन से बात की है धरने लगा दिया हुआ?
नहीं किया प्रशासन से बात हम लोग।
तो जब जो धरना लगाया गया है जायज है या नाजायज है?
वो जायज है।
जो मुसाफिर बोल रहे हैं कि ये गलत बात है धरना लगाना, बैठ के बातचीत हो सकती है।
मुसाफिर बोलता है, लेकिन वो भी हम लोग के बारे में सोचे मुसाफिर कि क्योंकि वही लोग का माल हम लोग तोलते हैं, जब तक माल तोले है वो लोग चला गया घर में।
बोल साहब, क्या कहना चाहते हो आप?
हम लोग ये कहते हैं किसान का माल तोल दिए, किसान तो घर में चला गया, हम लोग बैठ के खाते हैं। हमारी मांग है ये है कि माल लिफ्टिंग करो, हम लोग घर जाएंगे।
नहीं समस्या ये
ਇਹ ਲੇਬਰ ਦੀ ਪ੍ਰੋਬਲਮ ਆ ਜੀ, ਲਿਫਟਿੰਗ ਨਹੀਂ ਹੋ ਰਹੀ, ਇਸ ਕਰਕੇ ਲੇਬਰ ਦੁਖੀ ਆ, ਘਰ ਜਾਣ ਤੋਂ ਬੈਠੇ ਆ। 10 ਤਰੀਕ ਤੱਕ ਅਲਟੀਮੇਟਮ ਦਿੱਤਾ ਉਹਨਾਂ ਨੇ ਵੀ ਜੇ ਚੁਕਾ ਦਿਓ ਮਾਲ ਠੀਕ ਤਾਂ ਅਸੀਂ ਘਰ ਚੱਲ ਜਾਣਾ।
ਕੋਈ ਪ੍ਰਸ਼ਾਸਨ ਨਾਲ ਪਹਿਲਾਂ ਗੱਲਬਾਤ ਹੋਈ ਤੁਹਾਡੀ?
ਪ੍ਰਸ਼ਾਸਨ ਸੁਣਦਾ ਹੀ ਕੋਈ ਨਹੀਂ।
ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ ਜਿਹੜੀ?
ਮਾਂ ਯਾਰ ਤੇ ਮੇਰੀ ਬਰਾਊਨ ਮੰਡੀ ਪ੍ਰਿੰਸ ਸਟੇਡੀਅਮ 1500 ਬੋਰੀ ਲਿਫਟਿੰਗ ਹੋਈ, ਬਾਕੀ 12,000 ਪਈ ਇਕੱਲੇ ਦੀ ਪੂਰੀ 1 ਲੱਖ ਬੋਰੀ ਪਈ ਮੰਡੀ ਬਰਾਊਨ ਚ, 1.5 ਲੱਖ ਪਰਚੇਜ ਪਈ, ਲੱਖ ਦੇ ਉੱਪਰ ਪਈ ਹੈ।
ਕੋਈ ਪ੍ਰਸ਼ਾਸਨ ਨਾਲ ਪਹਿਲਾਂ ਗੱਲਬਾਤ ਕੀਤੀ?
ਗੱਲਬਾਤ ਕੀਤੀ, ਲੇਬਰ ਸਾਡੇ ਸਾਰੇ ਪੈਸੇ ਲੇਬਰ ਐਡਵਾਂਸ ਲੇਬਰ ਤੁਰ ਜਾਣਾ, ਅਸੀਂ ਮਾਲਕ ਬੋਰੀ ਆਪ ਚੁੱਕਣੀ ਆ, ਪੈਸੇ ਜੀਵ ਦੇ ਖਾਤੇ ਚੱਲ ਗਏ ਨੇ। ਸਾਨੂੰ ਕਮਿਸ਼ਨ ਆਉਣੀ ਹੈ ਭਾਈ, ਕਦੋਂ ਆਉਣੀ? ਮਹੀਨੇ ਆਉਣੀ, 2 ਮਹੀਨੇ ਆਉਣੀ।
ਇੱਕ ਪਾਸੇ ਚੋਣਾਂ ਦਾ ਦੌਰ ਚੱਲਦਾ ਪਿਆ, ਦੂਸਰੇ ਪਾਸੇ ਸਮੱਸਿਆ ਖੜੀ ਹੈ।
ਸਮੱਸਿਆ ਤਾਂ ਆਈ, ਫਿਰ ਲੇਬਰ ਦਾ ਸਮੱਸਿਆ ਕਰਨ ਨਾ ਸਾਡਾ ਕਰਨਾ। ਸਾਡੀ ਬਾਰਿਸ਼ ਪੈ ਗਈ, ਪਿਛਲੇ ਛੋਟੇ ਆ ਗਈ, ਛੋਟੇ ਕੌਣ ਜ਼ਿੰਮੇਵਾਰ ਹੈ? ਆ ਲੇਬਰ ਬੇਸਿਸ 150 ਬੰਦਾ ਇੱਥੇ।
ਮੰਡੀ ਵਿੱਚ ਕਿਸ ਤਰ੍ਹਾਂ ਦੀਆਂ ਸਮੱਸਿਆ ਆ ਰਹੀ ਹੈ?
ਬਹੁਤ ਲੇਬਰ ਤਾਂ ਬਹੁਤ ਔਖੀ ਹੈ। ਲੇਬਰ ਭੱਜ ਤੁਰ ਜਾਣਾ ਤੇ ਲਿਫਟਿੰਗ ਦੀ ਲੱਖ ਬੋਰੀ ਪਈ ਹੈ, ਕਿੰਨੀ ਚੁੱਕਣੀ ਹੈ? ਲੇਬਰ ਨਾ ਹੋਈ ਸਕਦੇ।
ਤੇ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਜਾਂ ਕਿੰਨੀ ਵਾਰੀ ਗੱਲਬਾਤ ਹੋਈ ਹੈ?
ਸਾਡੇ ਨਾਲ ਪਹਿਲਾਂ ਨਹੀਂ ਹੋਈ ਕੋਈ ਗੱਲਬਾਤ। ਤਿੰਨ ਗੱਡੀਆਂ ਗਈਆਂ ਵੀ ਅੱਗੇ, ਦੋ ਦੋ ਗੱਡੀਆਂ ਗਈਆਂ ਸਾਰੀਆਂ ਮੰਡੀਆਂ ਚੋਂ। ਮੈਂ 20 ਆ ਬੋਰੀ ਗਈ, 1 ਲੱਖ ਤੋਂ ਉੱਪਰ ਪਈ ਹੈ ਇੱਥੇ।
ਸਮੱਸਿਆ ਕਿਸ ਚੀਜ਼ ਦੀ ਆ ਰਹੀ ਹੈ? ਲਿਫਟਿੰਗ ਦੀ?
ਲਿਫਟਰ ਆਵੜੀ ਲੇਬਰ ਦੀ, ਲੇਬਰ ਤੁਰ ਜਾਣਾ, ਉਹ ਕਹਿੰਦਾ ਐਗਰੀਮੈਂਟ ਹੋਇਆ ਸਾਡਾ, ਉਹਨਾਂ ਤੁਰ ਜਾਣਾ ਤੇ ਲਿਫਟਰ ਬੋਰੀ ਹੋਈ ਤਾਂ ਚੁੱਕਣੀ ਆੜ੍ਹਤੀਆਂ ਨੇ।
ਤੁਹਾਡਾ ਕੀ ਨਾਮ ਹੈ, ਕਿਹਦੀ ਆਪ ਹੈ?
ਮੇਰਾ ਪ੍ਰਿੰਸ ਟ੍ਰੇਡਿੰਗ ਕੰਪਨੀ। ਬੋਲੋ ਬੋਲੋ।
ਨੌਕਰੀ ਆ ਵੀ ਆਪਾਂ ਹੀ ਬਾਪੂ, ਜਿਹੜਾ ਇਹ ਧਰਨਾ
ਆਪਾਂ ਹੀ ਹੈ।
ਮਰੀਜ਼ ਆ ਕੋਈ ਕਿੱਦਾਂ ਆ, ਕੋਈ ਕੁਛ ਆ।
ਲੱਗਾ, ਕੀ ਕਹਿਣਾ ਚਾਹੋਗੇ ਤੁਸੀਂ? ਕੀ ਕਹਿਣਾ ਚਾਹੋ ਜੀ, ਇਹ ਧਰਨਾ ਜਿਹੜਾ ਲੱਗਾ, ਸਮੱਸਿਆ ਜੀ?
ਤੇ ਧਰਨਾ ਕੋਈ ਲੱਗਾ ਵੀ ਜਿਹੜੀ 1.5 ਲੱਖ ਬੋਰੀ ਹੈ ਚੁੱਕੀ ਜਾਏ, ਜਿਹੜੀ ਲੇਬਰ ਹੈ ਇਹ ਭੁੱਖੀ ਮਰਨ ਡਈ। ਜਿਹੜੇ ਚਾਰ ਪੈਸੇ ਕਮਾਏ ਨੇ ਇੱਥੇ ਖਾ ਚੱਲੇ ਨੇ, ਘਰ ਉਹਨਾਂ ਕੀ ਜਾਣਾ।
ਤੁਸੀਂ ਦਾਣੇ ਲੈ ਕੇ ਆਏ ਜੀ?
ਹਾਂ, ਦਾਣੇ ਲੈ ਕੇ ਆਏ ਹਾਂ।
ਕਿਹੜਾ ਪਿੰਡ, ਕੀ ਨਾਂ ਜੀ?
ਕੂਕਾ।
ਕਿੰਨੇ ਚਿਰ ਤੋਂ ਸਮੱਸਿਆ ਆ ਰਹੀ ਹੈ ਲੇਬਰ ਦੀ?
ਇਹ ਯਾਰ 7-8 ਦਿਨ ਹੋ ਗਏ ਨੇ, ਕੋਈ ਇੱਥੇ ਗੱਡੀ ਨਹੀਂ ਆਉਂਦੀ, ਕੋਈ ਕੁਛ ਨਹੀਂ ਆਉਂਦਾ।
ਮੈਮ, ਜਿਹੜਾ ਅੱਜ ਧਰਨਾ ਲਾਇਆ ਗਿਆ ਸੀ ਲੇਬਰ ਵੱਲੋਂ, ਕੀ ਸਮੱਸਿਆ ਸੀ ਤੇ ਉਹਦਾ ਕੀ ਹੱਲ ਹੈ ਜੀ?
ਜਿਹੜਾ ਅੱਜ ਮੰਡੀਆਂ ਦੀ ਲੇਬਰ ਵੱਲੋਂ ਧਰਨਾ ਲਗਾਇਆ ਗਿਆ ਸੀ ਕਿ ਉਹ ਮੰਡੀਆਂ ਵਿੱਚ ਲਿਫਟਿੰਗ ਨਹੀਂ ਹੋ ਰਹੀ, ਉਹਦੇ ਸੰਬੰਧ ਵਿੱਚ ਇਹਨਾਂ ਨੇ ਧਰਨਾ ਲਗਾਇਆ ਸੀ, ਜਿਸ ਰਿਗਾਰਡਿੰਗ ਅਸੀਂ ਹਾਇਰ ਆਫੀਸਰ ਨਾਲ ਗੱਲ ਕਰ ਲਈ ਹੈ, ਉਹ ਮੌਕੇ ਤੇ ਆ ਰਹੇ ਹੈ ਤੇ ਧਰਨਾ ਹਟਵਾ ਦਿੱਤਾ।
ਇਹਨੇ ਕਿਹੜੀ ਦਾਣਾ ਮੰਡੀ, ਕਿਹੜੀ ਰੋਡ ਪੈਂਦੀ ਹੈ ਜੀ?
ਇਹ ਦਾਣਾ ਮੰਡੀ ਇਬਰਾਹਿਮਵਾਲ ਹੈ, ਸੁਭਾਨਪੁਰ ਨਡਾਲਾ ਰੋਡ।
ਲੇਬਰ ਦੀ ਬੇਵੱਸੀ ਤੇ ਮੁਸਾਫਰਾਂ ਦੀ ਖੱਜਲ ਖੁਆਰੀ ਦਾ ਜਿਹੜਾ ਕੰਮ ਮੰਡੀਆਂ ਵਿੱਚ ਸ਼ੁਰੂ ਹੋਣਾ ਸ਼ੁਰੂ ਹੋ ਚੁੱਕਾ ਆ, ਪਰ ਦੂਸਰੇ ਪਾਸੇ ਜਿਹੜੀਆਂ ਵਾ ਮਸ਼ੀਨਾਂ ਹੈਗੀਆਂ ਵਾ, ਸੜਕ ਦੇ ਵਿਚਕਾਰ ਰੱਖ ਕੇ ਮਜ਼ਦੂਰਾਂ ਵੱਲੋਂ ਜਿਹੜਾ ਇੱਕ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਇਸ ਰੋਸ ਪ੍ਰਦਰਸ਼ਨ ਦੇ ਚੱਲਦਿਆਂ ਲਗਾਤਾਰ ਜਿਹੜਾ ਪ੍ਰਸ਼ਾਸਨ ਤੋਂ ਮੰਗ ਕੀਤੀ ਜਾ ਰਹੀ ਕਿ ਲਿਫਟਿੰਗ ਦਾ ਕੰਮ ਜਿਹੜਾ ਸ਼ੁਰੂ ਕਰਾਇਆ ਜਾਵੇ ਔਰ ਇਸ ਲਿਫਟਿੰਗ ਨੂੰ ਲੈ ਕੇ ਜਿਹੜਾ ਰੋਸ ਜਤਾਇਆ ਜਾ ਰਿਹਾ ਕਿ ਇਹ ਜਾਇਜ਼ ਹੈ ਜਾਂ ਨਜਾਇਜ਼ ਹੈ, ਇਹ ਤਾਂ ਹੁਣ ਪ੍ਰਸ਼ਾਸਨ ਹੀ ਦੱਸ ਸਕਦਾ ਹੈ। ਤੁਸੀਂ ਦੇਖਦੇ ਰਹੋ living India news, ਮੈਂ ਅਮਰਪਾਲ ਸਿੰਘ ਬਾਜਵਾ, ਭੁਲੱਥ।